ਬੈਕ ਪ੍ਰੋਬਲਮ ਸੀਗੀ, ਜਿੱਦਾਂ ਨਾ ਮਣਕਾ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਨਾ ਜਿੱਦਾਂ ਦਬ ਜਿਹਾ ਗਿਆ ਸੀ, ਉਹਦੇ ਨਾਲ ਨਸ ਦਬ ਗਈ ਸੀਗੀ, ਜਿਸ ਨਾਲ ਮੇਰੀ ਨਾ ਇਹ ਢੂਹੀ ਦੇ ਵਿੱਚ ਦਰਦ ਹੁੰਦਾ ਸੀ ਪੁੜੇ ਵਿੱਚ, ਤੇ ਥੋੜ੍ਹਾ ਲੱਤ ਵਿੱਚ ਵੀ ਦਰਦ ਜਾਂਦਾ ਸੀ, ਹੋ ਗਏ ਸੀ।
ਹਾਂ, ਠੀਕ ਹੈ। ਹੂੰ। ਅੱਜ ਤੁਹਾਡਾ ਪਹਿਲਾ ਦਿਨ ਹੈ, ਕੀ ਫਰਕ ਲੱਗਿਆ ਜੀ?
ਅੱਜ ਸਰ ਮੈਨੂੰ ਤੁਹਾਡੇ ਕੋਲ ਜਿੱਦਾਂ ਨਾ 40-50% ਫਰਕ ਜਿਹਾ ਲੱਗਿਆ, ਆਰਾਮਦਾਇਕ ਜਿਹਾ ਹੋ ਗਿਆ।
ਠੀਕ ਹੈ, ਆਰਾਮ ਲੱਗਿਆ। ਠੀਕ ਹੈ ਜੀ।
ਹਾਂਜੀ, ਆਰਾਮ ਲੱਗਿਆ ਜੀ।
ਕਿਵੇਂ ਮੇਰਾ ਪਤਾ ਕਿਵੇਂ ਲੱਗਿਆ ਜੀ?
ਮੈਂ ਤੁਹਾਡਾ ਜੀ ਇੰਸਟਾਗ੍ਰਾਮ ਤੋਂ ਦੇਖਿਆ ਸੀਗਾ ਜੀ, ਦੋ ਤਿੰਨ ਵਾਰੀ ਮੈਂ ਤਾਂ ਵੀਡੀਓ ਦੇਖਿਆ ਤਾਂ ਮੇਰੇ ਮਨ ਵਿੱਚ ਆਸ ਜੀ ਹੋਈ ਕਿ ਇਹ ਡਾਕਟਰ ਸਾਹਿਬ ਬਿਨਾਂ ਕੋਈ ਚੀਰ ਫਾੜ ਤੋਂ, ਦਵਾਈ ਤੋਂ ਤੇ ਮੇਰਾ
ਇੰਸਟਾਗ੍ਰਾਮ ਤੋਂ
ਇਲਾਜ ਕਰਦੇ ਆ।
ਯਾਨੀ ਕਿ ਨਾ ਆਯੁਰਵੇਦ ਤਰੀਕੇ ਨਾਲ ਕਰ ਦੇਣਗੇ ਇਲਾਜ।
ਠੀਕ ਹੈ, ਕੋਈ ਦਵਾਈ ਦਿੱਤੀ, ਕੋਈ ਮਸ਼ੀਨ ਲਾਈ ਤੁਹਾਡੇ ਜੀ?
ਨਹੀਂ, ਮੈਨੂੰ ਕੋਈ ਮਸ਼ੀਨ ਨਹੀਂ ਲਾਈ ਜੀ, ਮੈਨੂੰ ਕੋਈ ਦਵਾਈ ਨਹੀਂ ਦਿੱਤੀ। ਮੈਂ ਕਹਿੰਦਾ ਸਤਨਾਮ ਸਰ ਡਾਕਟਰ ਸਾਹਿਬ, ਇਹਨਾਂ ਕੋਲ ਜ਼ਰੂਰ ਆਓ ਜੀ, ਆਪਣੇ ਟ੍ਰੀਟਮੈਂਟ ਬੈਸਟ ਕਰੋ, ਬੈਸਟ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੱਸ ਦਿਓ ਕਦੋਂ ਬੋਲਣਾ ਹੈਗਾ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਸਰ ਜੀ, ਮੈਂ ਗਗਨਦੀਪ ਸਿੰਘ ਜੀ, ਨਵਾਂ ਸ਼ਹਿਰ ਤੋਂ ਆਇਆ ਜੀ, ਰਾਹੋਂ ਤੋਂ ਜੀ।
ਠੀਕ ਹੈ ਜੀ, ਕੀ ਸਮੱਸਿਆ ਲੈ ਕੇ ਆਏ ਹੋ ਸਰ ਸਾਡੇ ਕੋਲ?
ਸਰ, ਮੇਰੇ ਨਾ ਬੈਕ ਪ੍ਰੋਬਲਮ ਸੀਗੀ, ਜਿੱਦਾਂ ਨਾ ਮਣਕਾ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਨਾ ਜਿੱਦਾਂ ਦਬ ਜਿਹਾ ਗਿਆ ਸੀ, ਉਹਦੇ ਨਾਲ ਨਸ ਦਬ ਗਈ ਸੀਗੀ, ਜਿਸ ਨਾਲ ਮੇਰੀ ਨਾ ਇਹ ਢੂਹੀ ਦੇ ਵਿੱਚ ਦਰਦ ਹੁੰਦਾ ਸੀ ਪੁੜੇ ਵਿੱਚ, ਅਤੇ ਥੋੜ੍ਹਾ ਲੱਤ ਵਿੱਚ ਵੀ ਦਰਦ ਜਾਂਦਾ ਸੀ।
ਹਾਂ, ਠੀਕ ਹੈ। ਹੂੰ। ਕਿੰਨਾ ਟਾਈਮ ਹੋ ਗਿਆ ਜੀ?
ਇਹ ਮੈਨੂੰ ਜੀ 6 ਸਾਲ ਹੋ ਗਏ ਸੀ।
ਅੱਜ ਤੁਹਾਡਾ ਪਹਿਲਾ ਦਿਨ ਹੈ, ਕੀ ਫਰਕ ਲੱਗਿਆ ਜੀ?
ਅੱਜ ਸਰ ਮੈਨੂੰ ਤੁਹਾਡੇ ਕੋਲ ਆ ਕੇ ਪਹਿਲੇ ਦਿਨ ਵਿੱਚ ਮੈਨੂੰ ਇਹ ਫਰਕ ਲੱਗਾ ਕਿ ਮੈਨੂੰ ਜਿੱਦਾਂ ਨਾ 40-50% ਫਰਕ ਜਿਹਾ ਲੱਗਿਆ, ਆਰਾਮਦਾਇਕ ਜਿਹਾ ਹੋ ਗਿਆ।
ਠੀਕ ਹੈ, ਆਰਾਮ ਲੱਗਿਆ। ਠੀਕ ਹੈ ਜੀ, ਕਿਵੇਂ ਮੇਰਾ ਪਤਾ ਕਿਵੇਂ ਲੱਗਿਆ ਜੀ?
ਹਾਂਜੀ, ਆਰਾਮ ਲੱਗਿਆ ਜੀ। ਮੈਂ ਤੁਹਾਡਾ ਜੀ ਇੰਸਟਾਗ੍ਰਾਮ ਤੋਂ ਦੇਖਿਆ ਸੀਗਾ ਜੀ, ਦੋ ਤਿੰਨ ਵਾਰੀ ਮੈਂ ਤੁਹਾਡੀ ਵੀਡੀਓ ਦੇਖਿਆ ਤਾਂ ਮੇਰੇ ਮਨ ਵਿੱਚ ਆਸ ਜੀ ਹੋਈ ਕਿ ਇਹ ਡਾਕਟਰ ਸਾਹਿਬ ਬਿਨਾਂ ਕੋਈ ਚੀਰ ਫਾੜ ਤੋਂ, ਦਵਾਈ ਤੋਂ ਅਤੇ ਮੇਰਾ ਯਾਨੀ ਕਿ ਨਾ ਆਯੁਰਵੇਦ ਤਰੀਕੇ ਨਾਲ ਕਰ ਦੇਣਗੇ ਇਲਾਜ।
ਇੰਸਟਾਗ੍ਰਾਮ ਤੋਂ ਇਲਾਜ ਕਰਦੇ ਆ। ਠੀਕ ਹੈ, ਕੋਈ ਦਵਾਈ ਦਿੱਤੀ, ਕੋਈ ਮਸ਼ੀਨ ਲਾਈ ਤੁਹਾਡੇ ਜੀ?
ਨਹੀਂ, ਮੈਨੂੰ ਕੋਈ ਮਸ਼ੀਨ ਨਹੀਂ ਲਾਈ ਜੀ, ਮੈਨੂੰ ਕੋਈ ਦਵਾਈ ਨਹੀਂ ਦਿੱਤੀ ਨਹੀਂ।
ਠੀਕ ਹੈ ਜੀ, ਮਤਲਬ ਸੰਤੁਸ਼ਟੀ ਮਿਲੀ ਹੈ।
ਹਾਂਜੀ, ਮੈਨੂੰ ਸੰਤੁਸ਼ਟੀ ਮਿਲੀ ਜੀ।
ਇਸ ਤਰ੍ਹਾਂ ਤਾਂ ਨਹੀਂ ਲੱਗਿਆ ਕਿ ਅਸੀਂ ਗਲਤ ਜਗ੍ਹਾ ਤੇ ਆ ਗਏ, ਜੇ ਇਲਾਜ ਨਹੀਂ ਹੋਊਗਾ, ਇਸ ਤਰ੍ਹਾਂ ਤਾਂ ਨਹੀਂ ਲੱਗਿਆ ਮਨ?
ਨਹੀਂ, ਮੈਨੂੰ ਇਸ ਤਰ੍ਹਾਂ ਨਹੀਂ ਲੱਗਿਆ, ਕਿਉਂਕਿ ਜਿਹੜਾ ਤੁਸੀਂ ਆਪਣਾ ਮਰੀਜ਼ ਨੂੰ ਜਾਂ ਹਾਂਜੀ, ਜਿੱਦਾਂ ਤੁਸੀਂ ਵੀਡੀਓ ਦੱਸਦੇ ਹੋ ਉੱਦਾਂ ਹੀ ਕੀਤਾ ਹੈ, ਅਤੇ ਨਾਲੇ ਆਪਣਾ ਪੂਰਾ ਟਾਈਮ ਦਿੰਦੇ ਹੋ ਪੇਸ਼ੈਂਟ ਨੂੰ।
ਜਿਵੇਂ ਅਸੀਂ ਦੱਸਦੇ ਹਾਂ ਵੀਡੀਓ ਦੇ ਵਿੱਚ ਉਹੀ ਕੀਤਾ ਜੀ।
ਇੱਦਾਂ ਨਹੀਂ ਹੈ ਕਿ ਵੀ 10 ਕੁ ਮਿੰਟ ਲਾਏ ਜਾਂ ਚਲੋ ਜੀ, ਜਿੱਦਾਂ ਬਾਕੀ ਆਪਾਂ ਹੋਰ ਫਿਜ਼ੀਓਥੈਰੇਪੀ ਦੇ ਸੈਂਟਰ ਜਾਈਏ, ਉਹਨਾਂ ਲਾਉਣਾ 15-20 ਮਿੰਟ ਬਸ, ਅਤੇ ਤਸੱਲੀ ਨਾਲ ਤੁਸੀਂ ਕੰਮ ਕਰਦੇ ਹੋ।
ਠੀਕ ਹੈ, ਮਤਲਬ ਤਸੱਲੀ ਨਾਲ ਟ੍ਰੀਟਮੈਂਟ ਕੀਤਾ ਜਾਂਦਾ ਹੈ ਨਾ ਜੀ, ਮਤਲਬ ਸੰਤੁਸ਼ਟ ਹੋ ਚੰਗੀ ਤਰ੍ਹਾਂ।
ਤਸੱਲੀ ਨਾਲ, ਹਾਂਜੀ, ਤੁਸੀਂ ਕੰਮ ਕਰਦੇ ਹੋ। ਸੰਤੁਸ਼ਟ ਹਾਂ, ਹਾਂਜੀ।
ਠੀਕ ਹੈ, ਹੋਰ ਮਰੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਸਲਿੱਪ ਡਿਸਕ ਹੈ, ਮਣਕਿਆਂ 'ਚ ਪ੍ਰੋਬਲਮ ਹੈ, ਨਸ ਦੱਬੀ ਹੋਈ ਹੈ, ਆਉਣਾ ਚਾਹੀਦਾ?
ਹਾਂਜੀ, ਮੈਂ ਉਹਨਾਂ ਨੂੰ ਕਹਿੰਦਾ ਵੀ ਦੇਖੋ, ਇਹ ਜਿਹਨਾਂ ਨੂੰ ਇਹ ਪ੍ਰੋਬਲਮ ਆ ਉਹੀ ਜਾਣ ਸਕਦਾ, ਜਿਹੜਾ ਨਾਲ ਦਾ ਬੰਦਾ ਬੈਠਾ ਉਹਨੂੰ ਇਸ ਚੀਜ਼ ਦਾ ਕੋਈ ਵੀ ਗੰਭੀਰਤਾ ਨਾਲ ਪਤਾ ਨਹੀਂ ਲੱਗਣਾ ਹੈਗਾ।
ਹੂੰ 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 ਹੂੰ
ਅਤੇ ਜਿਹੜੇ ਬੰਦੇ ਨੂੰ ਇਹ ਪ੍ਰੋਬਲਮ ਹੁੰਦੀ ਆ ਉਹਨੂੰ ਪਤਾ ਵੀ ਕਿੱਦਾਂ ਉਹਨੂੰ ਖਿਝੇਪਣ ਜਾਂਦਾ, ਟਾਈਟਨੈਸ ਰਹਿੰਦੀ ਆ, ਕਿ ਨਾੜਾਂ ਦੇ ਵਿੱਚ ਖਿਚਾਵ ਰਹਿੰਦਾ ਆ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਉਹਨੂੰ ਜ਼ਰੂਰ ਤੁਹਾਡੇ ਕੋਲ ਆਉਣਾ ਚਾਹੀਦਾ ਜੀ।
ਠੀਕ ਹੈ, ਠੀਕ ਹੈ ਜੀ।
ਮੈਂ ਕਹਿੰਦਾ ਸਤਨਾਮ ਸਰ ਡਾਕਟਰ ਸਾਹਿਬ, ਇਹਨਾਂ ਕੋਲ ਜ਼ਰੂਰ ਆਓ ਜੀ, ਆਪਣੇ ਟਰੀਟਮੈਂਟ ਬੈਸਟ ਕਰੋ ਬੈਸਟ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।